ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ KabalSinghRathaur। ਸੋ ਤੁਸੀਂ ਦੇਖ ਸਕਦੇ ਹੋ ਪਿੱਛੇ ਤੱਕ ਸਾਡੇ ਪਿੰਡ ਗੁਰਦੁਆਰਾ ਸ਼ਹੀਦਾਂ ਦੇ ਕੋਲ, ਦੀਵਾਨ ਹਾਲ ਦੇ ਕੋਲ ਟਿੱਪਰਾਂ ਦੀ ਲਾਈਨ ਲੱਗੀ ਖੜੀ ਹੈ ਜੀ। ਸੋ ਇਹ ਜਿਹੜੇ ਟਿੱਪਰ ਹੈ ਜੀ ਸਾਡੇ ਪਿੰਡ ਦੇ ਵਿੱਚੋਂ ਲੰਘਣ ਕਰਕੇ ਇੱਕ ਤਾਂ ਸਾਡੇ ਗੁਰਦੁਆਰਾ ਸਾਹਿਬ ਸੰਗਤਾਂ ਬਹੁਤ ਆਉਂਦੀਆਂ ਜੀ ਗੁਰਦੁਆਰਾ ਸ਼ਹੀਦਾਂ, ਕਿਉਂਕਿ ਸੰਗਤਾਂ ਜਦੋਂ ਆਉਂਦੀਆਂ ਤੇ ਸੰਗਤਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਟਿੱਪਰਾਂ ਦੇ ਕਰਕੇ। ਸੋ ਕਈ ਜਿਹੜੇ ਸੜਕ ਦੇ ਉੱਪਰ ਘਰ ਹੈ ਉਹਨਾਂ ਦਾ ਨੁਕਸਾਨ ਵੀ ਹੁੰਦਾ। ਕਈ ਵਾਰੀ ਗੱਡੀਆਂ ਸੜਕ ਦੇ ਵਿੱਚ ਜਿਹੜੇ ਕਮਰੇ ਆ, ਕਿਸੇ ਦੇ ਮਕਾਨ ਹੈ, ਉਹਨਾਂ ਦੀਆਂ ਕੰਧਾਂ ਵੀ ਢਹਿ ਚੁੱਕੀਆਂ ਹੋਈਆਂ। ਇੱਕ ਵਾਰੀ ਸਾਡੇ ਝੀਰਾਂ ਦੇ ਮਕਾਨਾਂ ਦੇ ਵਿੱਚ ਕਿਸੇ ਨੇ ਗੱਡੀ ਵਾਰਤੀ, ਉਹਨਾਂ ਦੇ ਘਰਾਂ ਦੇ ਵਿੱਚ ਗੱਡੀ ਖੜੀ ਸੀ, ਉਹਨੂੰ ਨੁਕਸਾਨ ਪਹੁੰਚਾਇਆ ਜੀ। ਤੇ ਅੱਜ ਵੀ ਤੁਸੀਂ ਦੇਖ ਸਕਦੇ ਆ ਸਾਹਮਣੇ ਸਵਾਰਨ ਸਿੰਘ ਦਾ ਸੁਪੁੱਤਰ ਹੈ ਮੱਖਣ ਸਿੰਘ ਜੀ, ਉਹਨਾਂ ਦੇ ਜੋ ਦਰਾਂ ਦੇ ਮੋਹਰੇ ਨਾਲਾ ਬਣਿਆ ਹੋਇਆ ਪਾਣੀ ਵਾਲਾ, ਉਹ ਸਾਰਾ ਬਲੌਕ ਕਰਤਾ, ਬੰਦ ਕਰ ਦਿੱਤਾ ਗਿਆ। ਅਤੇ ਸ਼ੁਕਰ ਕਰੋ ਤੁਸੀਂ ਜੇ ਬਾਹਰ ਨਾ ਨਿਕਲਦੇ ਹੋ ਤਾਂ ਉਹਨਾਂ ਦੀ ਕੰਧ ਵੀ ਢਹਿ ਸਕਦੀ ਸੀ। ਅੰਦਰ ਬੱਚੇ ਵੀ ਹੋਣਗੇ, ਅੰਦਰ ਪਸ਼ੂ ਵੀ ਹੋਣਗੇ, ਇਹ ਵੀ ਕੋਈ ਨਾ ਕੋਈ ਨੁਕਸਾਨ ਉਹਨਾਂ ਦਾ ਹੋ ਸਕਦਾ ਸੀ। ਪਿੰਡ ਵਾਲੇ ਪਤਵੰਤੇ ਸੱਜਣ ਜੁੜੇ ਹੋਏ ਆ, ਸੋ ਇਹਨਾਂ ਟਿੱਪਰਾਂ ਨੂੰ ਬੰਦ ਕਰਾਉਣ ਵਾਸਤੇ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹ ਚੱਲ ਗਰਮ ਨਾ ਹੋਵੋ, ਬਸ ਕਰੋ ਪੜਦਾ।
ਲੈ ਜਾਓ ਇਹਨੂੰ। ਕੋਈ ਨਹੀਂ, ਕਰ
ਇੱਕ ਰੌਲਾ ਨਾ ਪਾਓ। ਇੱਕ ਮਿੰਟ।
ਫਾਲਤੂ ਗੱਲ ਫਾਲਤੂ ਗੱਲ ਕੀਤੀ ਅਸੀਂ ਕਿਹਾ ਖੜੇ ਆ, ਖੜੇ ਆ।
ਦੂਏ ਨੂੰ। ਹਾਂਜੀ ਓ ਬਾਈ, ਸ਼ਾਂਤੀ ਨਾਲ, ਸ਼ਾਂਤੀ ਨਾਲ, ਸ਼ਾਂਤੀ ਨਾਲ, ਸ਼ਾਂਤੀ ਨਾਲ ਵੀਰੇ।
ਖੜੇ ਆ, ਖੜੇ ਆ, ਦੀ ਗੱਲ ਨਹੀਂ ਕਰਨੀ ਇੱਥੇ।
ਉਹ ਢੇਰੀ ਕਰਾਓ ਗਏ
ਪਿੰਡ ਵੱਲੋਂ ਖੜੇ ਅਸੀਂ, ਅਸੀਂ ਆਪ ਕਹਿੰਦੇ ਆ ਬੰਨ ਕੇ
ਇਹਨੂੰ ਅੰਦਰ ਲਾ।
ਇੱਕ ਮਿੰਟ।
ਉਹ ਯਾਰ ਇਹਨੂੰ ਅੰਦਰ ਲਾਓ, ਢੇਰੀ ਕਰਾਓ।
ਜਿੰਨੇ ਬੰਦੇ ਖੜੇ ਨੇ ਇੱਕ ਵਾਰੀ ਪੁੱਛ ਲੈ ਕਿਸੇ ਨੂੰ ਵੀ ਅਸੀਂ ਕਿਹਾ ਹੋਵੇ ਵੀ ਅਸੀਂ ਲੈ ਕੇ ਜਾਣਾ।
ਚੁੱਪ ਕਰਕੇ ਖੜ ਜਾ।
ਅਸੀਂ ਖੜੇ ਆ, ਤੁਹਾਡੇ ਬਰਾਬਰ ਖੜੇ ਆ, ਅਸੀਂ ਬੰਦ ਕਰਨ ਨੂੰ ਖੜੇ ਆ।
ਅਸੀਂ ਤਾਂ ਖੜੇ ਨਾਲ ਪਿੰਡ ਵਾਲਿਆਂ ਦੇ। ਜੇ ਤਾਂ ਅਸੀਂ ਖੜਦੇ ਫੇਰ ਤੁਸੀਂ ਕਹੋ ਕੱਢਦੇ ਆ।
ਉਹ ਚਲਾ ਚਲਾ ਯਾਰ ਸਰਪੰਚ।
ਖੜੇ ਹੀ ਆ ਹੋਰ ਕਰਦੇ ਅਸੀਂ। ਉਹ ਤੁਹਾਡੇ ਕਰਕੇ ਤੇ ਹੋ ਗਿਆ। ਅਸੀਂ ਵੀ ਖੜੇ ਆ ਸਵੇਰ ਦਾ, ਭਾਈ ਨੂੰ ਪੁੱਛ ਲੈ, ਅਸੀਂ ਖੜੇ ਤੁਹਾਡੇ ਨਾਲ।
ਖੜਾ ਰਹਿ, ਖੜਾ ਰਹਿ, ਕੋਈ ਫਾਲਤੂ ਗੱਲ ਕੀਤੀ ਤੁਹਾਨੂੰ ਕਹਿਣੇ ਤੁਹਾਡੇ ਨਾਲ ਖੜੇ ਆ।
ਫੇਰ ਤੁਸੀਂ ਕਹੋ ਸਾਨੂੰ ਖੜੇ ਆ ਅਸੀਂ ਵੀ। ਇਹ ਗੱਡੀ ਬੈਕ ਕਰ ਬੈਕ।
ਖੜਾ ਖੜਾ ਅੰਦਰ ਖਾਲੀ ਕਰਾਓ ਯਾਰ, ਬਸ ਗੱਲ ਖਾਲੀ ਕਰਾਓ।
ਬਸ ਖਾਲੀ ਕਰ ਦੋ ਗੱਡੀ
ਜੇ ਜਾਣੀ ਇਹਨੂੰ ਮਗਰ ਲੈ ਜਾ ਮੋੜ ਕੇ, ਜਾਂ ਮਗਰ ਲੈ ਜਾ, ਜਾਂ ਖਾਲੀ ਕਰ ਦੇ।
ਜਾਂ ਖਾਲੀ ਕਰ ਦੇ ਇਹਨੂੰ, ਲੈ ਜਾ ਵਾਪਸ,
ਬਸ ਗੱਲ
ਪਰ ਕਲੋਨੀ ਦਾ
ਲੈ ਜਾ ਪਿੱਛੇ ਨੂੰ।
ਬਸ ਕਲੋਨੀ ਲੈ ਜਾਣਾ, ਕਲੋਨੀ ਲੈ ਕੇ ਜਾ, ਲੈ ਲੈ
ਕਲੋਨੀ ਲੈ ਜਾ।
ਹੋਰ ਕਿੱਥੇ ਖੜੇ ਆ?
ਓਹੋ, ਨਾਲ ਖੜੇ ਅਸੀਂ ਤੁਹਾਡੇ।
ਉਹ ਜਾਂ ਅੰਕਲ ਸਾਈਡ ਤੇ ਨਾ ਖੜੇ ਆ, ਪੁੱਛੋ ਅਸੀਂ ਉਹਨੂੰ, ਸਾਨੂੰ ਰੋਕਿਆ ਜੀ, ਸਾਈਡ ਤੇ ਖੜੇ ਲੈ ਕੇ ਟਿੱਪਰ।
ਉਹ ਦੇਖੋ ਉਹਨੂੰ ਤੇਰੀ ਕਰਦੇ ਇਹਨੂੰ, ਤੇਰੀ ਕਰਾਓ ਇਹਨੂੰ।
ਜਾਂ ਟਿੱਪਰ ਜਾ। ਹੈਲੋ ਹੈਲੋ, ਲੈ ਜਾ ਪਿੱਛੇ ਨੂੰ, ਜਾਂ ਇਹਨੂੰ ਅੰਦਰ ਖਾਲੀ ਕਰ।
ਲਾਡੀ ਓਏ,
ਆ ਚਲੋ ਚਲੋ ਚਲੋ,
ਪਲੜੀ ਕਰ ਬੈਕ।
ਲੈ ਜਾ। ਫਾਇਦਾ ਕੀ ਆ?
ਲੜਾਈ ਖਤਮ ਕਰ।
ਫਾਇਦਾ ਕੀ ਆ?
ਆਹ ਟਿੱਪਰ ਦਾ ਨੰਬਰ ਹੈ ਜੀ, ਜਿਹੜਾ ਮੁੰਡਾ ਬਹਿਸ ਵਸਈਆ ਕਰ ਰਿਹਾ ਪੰਚਾਇਤ ਵਾਲੇ ਨਾਲ, ਉਹ ਵੀ ਪੰਚਾਇਤ ਵਾਲਿਆਂ ਨਾਲ ਬਹਿਸ ਹੋ ਰਹੀ ਹੈ।
ਬਦਮਾਸ਼ੀ ਕਰਦਾ ਕਹਾਂ ਤੇ ਲੜਾ ਸਾਲੇ।
ਅੱਛਾ ਚਾਚਾ ਜੀ, ਇੱਧਰ ਨੂੰ ਆਓ ਮਾੜਾ ਜਿਹਾ। ਪ੍ਰਧਾਨ ਸਾਹਿਬ, ਹਾਂਜੀ, ਇਹ ਚਾਚਾ ਜੀ ਕੀ ਮਸਲਾ ਜੀ ਇਹ?
ਮਸਲਾ ਵਾ ਕੀ ਆ? ਮਸਲਾ ਨਹੀਂ ਦੀ ਡੀਜ਼ਲਾਂ ਸਾਨੂੰ ਦੁਖੀ ਕਰਤਾ ਪਿੰਡ ਵਾਲਿਆਂ ਨੂੰ ਦਿਨ ਰਾਤ ਸਾਡੇ ਨਾਲੇ। ਉਹ ਹੁਣ ਤਾਂ ਮੋੜਨਾ ਕਿ ਜੁੱਤੀਆਂ ਖਾ ਕੇ ਮੋੜਨਾ, ਤੁਹਾਨੂੰ ਦੱਸ ਦੇ ਪਹਿਲਾਂ।
ਤੋੜਤੀਆਂ ਨਾਲੀਆਂ ਬਲੌਕ ਕਰਤੀਆਂ ਨਾ ਬੰਦਿਆਂ ਨੇ।
ਅੱਛਾ ਚਾਚਾ ਜੀ, ਹਾਂਜੀ, ਕੀ ਮਸਲਾ ਜੀ ਇਹ?
ਬੇਟਾ, ਮਸਲਾ ਇਹੀ ਆ ਵੀ ਬਿਨਾਂ ਮਤਲਬ ਤੇ ਮੰਨਦੇ ਨਹੀਂ, ਧੱਕਾ ਕਰੀ ਜਾਂਦੇ। ਕਿਸੇ ਤੋਂ ਕਹਿੰਦੇ ਟਿੱਪਰ ਚੜਾ ਦਾਂਗੇ, ਕਿਸੇ ਦੇ ਕਹਿੰਦੇ ਆਹ ਕਰ ਦਾਂਗੇ। ਬਿਨਾਂ ਮਤਲਬ ਤੋਂ ਇਹ ਕੰਮ ਕਰੀ ਜਾਂਦੇ। ਨਾਲੀਆਂ ਟੁੱਟ ਗਈਆਂ, ਕੋਠਿਆਂ ਦੀਆਂ ਨੀਆਂ ਥੱਲੇ ਬਹਿਣ ਲੱਗ ਗਈਆਂ ਤੇ ਸਾਰੇ ਪਾਸੇ ਧੱਕਾ ਹੀ ਆ। ਸਾਰੀ ਸਾਰੀ ਰਾਤ ਟਿੱਪਰ ਚੱਲਦਾ, ਪਤਾ ਨਹੀਂ ਸੌ ਸੌ, ਪਤਾ ਨਹੀਂ ਕਿੰਨਾ ਦਸ ਚੱਲਦੇ। ਇਹ ਬੰਦ ਹੋਣਾ ਚਾਹੀਦਾ ਹਰ ਹਾਲਤ, ਠੀਕ ਹੈ ਜੀ?
ਸਰਦਾਰ ਸੇਵਾ ਸਿੰਘ ਜੀ ਸਾਡੇ ਨਾਲ ਜੁੜੇ ਹੋ। ਸੇਵਾ ਸਿੰਘ ਜੀ, ਤੁਹਾਨੂੰ ਕਹਿੰਦੇ ਧਮਕੀਆਂ ਵੀ ਦਿੱਤੀਆਂ ਗਈਆਂ ਡਰਾਈਵਰਾਂ ਵੱਲੋਂ, ਇਹਨਾਂ ਨੂੰ ਪਿਆਰ ਨਾਲ।
ਨੂੰ ਡਰਾਈਵਰਾਂ ਵੱਲੋਂ ਵੀ ਧਮਕੀਆਂ ਆਈਆਂ ਜੀ, ਸਾਨੂੰ ਟਰੱਕ ਵਾਲਿਆਂ ਵੱਲੋਂ ਵੀ ਧਮਕੀਆਂ ਆਈਆਂ।
ਹਾਂਜੀ ਜੀ ਸਰ,
ਸਾਨੂੰ ਉਹਨਾਂ ਨਾਲ ਸਾਫ਼ ਇਹ ਗੱਲ ਕਹੀ ਵੀ ਅਸੀਂ ਪ੍ਰਸ਼ਾਸਨ ਨੂੰ ਲਿਆ ਕੇ, ਪੁਲਿਸ ਨੂੰ ਲਿਆ ਕੇ ਟਿੱਪਰ ਕਢਾਵਾਂਗੇ, ਤੁਸੀਂ ਰੋਕ ਕੇ ਦੱਸੋ ਤੇ ਤੁਸੀਂ ਅਸੀਂ ਇਸ ਗੱਡੀਆਂ ਦੇ ਟੈਕਸ ਦਿੰਨੇ ਆ।
ਨਾਲ ਨੂੰ। ਅੱਛਾ ਜੀ
ਸਾਡਾ ਜੋ ਰਸਤੇ ਦਾ ਨੁਕਸਾਨ ਕਰ ਰਹੇ ਆ, ਉੱਪਰੋਂ ਇਹਨਾਂ ਨੇ ਧਮਕੀ ਦਿੱਤੀ ਆ ਕਿ ਅਸੀਂ ਟਿੱਪਰ ਉੱਪਰ ਚਾੜ੍ਹ ਦਾਂਗੇ। ਅਸੀਂ ਅੱਜ ਪੂਰੀ ਪੰਚਾਇਤ, ਪੂਰੀ ਕਮੇਟੀ ਲਿਖਤੀ ਰੂਪ ਦੇ ਵਿੱਚ ਪ੍ਰਸ਼ਾਸਨ ਨੂੰ ਦਵਾਂਗੇ ਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਆ, ਕੋਈ ਵੀ ਸਾਡੇ ਘਰ ਦਾ ਮੈਂਬਰ ਦਾ ਜਾਂ ਬੰਦੇ ਦਾ ਜਾਂ ਡੰਗਰ ਦਾ ਨੁਕਸਾਨ ਹੁੰਦਾ, ਤਾਂ ਉਹਦੇ ਜ਼ਿੰਮੇਵਾਰ ਟਰੱਕ ਵਾਲੇ ਤੇ ਟਿੱਪਰ ਵਾਲੇ ਹੋਣਗੇ। ਜੇ ਸਾਡੇ ਕਿਸੇ ਬੰਦੇ ਦੇ ਵਿੱਚ ਵੈਸੇ ਵੀ ਗੱਡੀ ਵੱਜ ਗਈ ਤਾਂ ਉਹਦਾ ਜ਼ਿੰਮੇਵਾਰ ਟਿੱਪਰ ਵਾਲਾ ਹੀ ਹੋਊਗਾ।
ਜੀ।
ਕਿਉਂ ਟਿੱਪਰ ਵਾਲਾ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਗੱਡੀ ਅਸੀਂ ਉੱਪਰ ਚੜਾ ਦਾਂਗੇ। ਅੱਜ ਬੇਨਤੀ ਇਹ ਆ ਕਿ ਇਸ ਚੀਜ਼ ਨੂੰ ਬੰਦ ਕੀਤਾ ਜਾਵੇ। ਅਸੀਂ ਟਿੱਪਰ ਕੋਈ ਵੀ ਨਾ ਪਿੰਡ ਦਾ ਨਾ ਬਾਹਰ ਦਾ ਅਸੀਂ ਨਹੀਂ ਲੰਘਣ ਦੇਣਾ, ਅਸੀਂ ਨਹੀਂ ਲੰਘਣ ਦੇਣਾ।
ਮੇਰੇ ਉੱਥੇ ਟੋਏ ਦੇ ਵਿੱਚ ਲੰਘਾਇਆ ਤੇ ਕਿੰਨਾ ਟੋਆ ਪਾਇਆ ਪਿਆ
ਸਾਡਾ ਗੁਰਦੁਆਰਾ ਸਾਹਿਬ ਦਾ ਰਸਤਾ ਰਸਤਾ ਸਾਡਾ ਅੱਗੇ ਬਹੁਤ ਖਰਾਬ ਆ। ਆ ਕੇ ਪ੍ਰਸ਼ਾਸਨ ਦੇਖੇ, ਕੋਈ ਸੀਨੀਅਰ ਬੰਦਾ ਦੇਖੇ, ਉਹ ਆਪਣੇ ਰਿਕਾਰਡ ਦੇ ਵਿੱਚ ਲਵੇ, ਇਹਨੂੰ ਰਿਕਾਰਡ ਦੇ ਵਿੱਚ ਲੈ ਕੇ ਦੱਸੇ ਵੀ ਭਾਈ ਸਾਹਿਬ ਇਹ ਕੀ ਹੋ ਰਿਹਾ ਆ।
ਐਤਵਾਰ ਨੂੰ ਤਾਂ
ਗੁਰਦੁਆਰਾ ਸ਼ਹੀਦਾਂ ਦਾ ਰਸਤਾ ਆ, ਉਹਨੂੰ ਅੱਗੇ ਨਾਲੋਂ ਜ਼ਿਆਦਾ ਪਰੇ ਕਰ ਰਹੇ ਆ। ਰਸਤੇ ਦੀ ਤਾਂ ਅੱਗੇ ਬਹੁਤ ਜ਼ਿਆਦਾ ਗੰਭੀਰ ਹਾਲਤ ਹੋਈ ਹੋਈ ਆ।
ਜੋ ਟਿੱਪਰਾਂ ਨੂੰ ਰੋਕਦੇ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਬਾਪੂ ਜੀ ਕੀ ਕਹੋਗੇ ਤੁਸੀਂ?
ਅਸੀਂ ਬਹੁਤ ਕੇ ਵਾਰੀ ਕਹਿ ਚੁੱਕੇ ਹਾਂ, ਸ਼ਹੀਦਾਂ ਦਾ ਗੁਰਦੁਆਰਾ ਆ, ਇੱਥੇ ਸੰਗਤ ਬਹੁਤ ਤੰਗ ਹੁੰਦੀ ਆ। ਐਤਵਾਰ ਨੂੰ ਵੀ ਹਟਦੇ ਨਹੀਂ ਗਏ, ਇੰਨੀ ਸੰਗਤ ਆਉਂਦੀ ਆ ਔਰ ਕਦੇ ਹੀ ਆਉਂਦੇ ਆ, ਸਾਡੇ ਜਾ ਕੇ ਦੇਖ ਲਓ ਕਿੰਨੇ ਕਿੰਨੇ ਇਹਨਾਂ ਨੇ ਦੁਆ ਕੀਤੇ ਪਏ, ਚਾਂਦੇ ਪਾਏ ਪਏ, ਟੋਏ ਪਾਏ ਪਏ ਆ।
ਤੁਸੀਂ ਕੀ ਕਹਿਣਾ?
ਇਹ ਪ੍ਰਸ਼ਾਸਨ ਅੱਗੇ ਬੇਨਤੀ ਆ, ਸਾਡਾ ਹੱਲ ਕੀਤਾ ਜਾਵੇ। ਬੜੀ ਦੁਨੀਆ ਪਿੰਡ ਦੁਖੀ ਆ, ਬਹੁਤ ਦੁਖੀ ਆ ਟਿੱਪਰਾਂ ਨੂੰ।
ਠੀਕ ਹੈ।
ਜਾਨੀ ਮਾਲੀ ਨੁਕਸਾਨ ਹੋ ਗਿਆ ਫਿਰ ਵੀ ਤਾਂ ਕਰੋਗੇ, ਪਹਿਲੇ ਹੱਲ ਕਰ ਦਿਓ ਇਹਦਾ ਕੋਈ।
ਇਹ ਜਿਹੜਾ ਟਿੱਪਰ ਆਪਣੇ ਇਹਦੇ ਨਗਰ ਦੀ ਕੋਈ ਮਨਜ਼ੂਰੀ ਹੈਗੀ ਹੈ ਕਿ ਨਹੀਂ ਹੈਗੀ ਇਹਨੂੰ?
ਪਿੰਡ ਪੰਚਾਇਤ ਨਾਲ ਆ, ਕਮੇਟੀ ਨਾਲ ਆ, ਪੂਰਾ ਪਿੰਡ ਨਾਲ ਆ।
ਠੀਕ ਹੈ ਜੀ। ਇਹ ਭਰ ਕੇ ਕਿੱਥੋਂ ਆਉਂਦੇ ਜੀ?
ਦਰਿਆ ਤੋਂ ਰੋਡ ਦਾ ਰੋਡ ਦਾ ਟਾਕਾ ਬੂਥਗੜ੍ਹ ਦਾ ਤੋੜਦੇ ਸੜਕਾਂ।
ਠੀਕ ਹੈ ਜੀ। ਫਿਰ ਤਾਂ ਨਾ ਦਰਿਆ ਦਾ ਵੀ ਪੱਟ ਪੱਟ ਕੇ ਡੁੰਮ ਬਣਾਤਾ ਹੋਣਾ ਸਾਡਾ।
ਜਿੱਦਣ ਅੱਗੇ ਬਰਸਾਤਾਂ ਆ ਰਹੀਆਂ, ਕਿਸੇ ਟੱਕ ਵਾਲੇ ਨੇ ਖੜਨਾ, ਕਿਸੇ ਨੇ ਨਹੀਂ ਖੜਨਾ ਕਿ ਪਿੰਡ ਵਾਲੇ ਨੂੰ ਫਿਰ ਲੋਸ ਮੰਡਾਉਣੀ ਆ।
ਹਾਂਜੀ
ਇਹ ਕਿਸੇ ਨੇ ਨਹੀਂ ਆ ਕੇ ਦੇਖਣਾ ਬੰਨ ਟੁੱਟਣ ਲੱਗਾ,
ਠੀਕ। ਹੁਣ ਤਾਂ ਜੀ ਦਰਿਆ ਦੇ ਵਿੱਚ ਨਹਾਉਣ ਲੋਕੀ ਜਾਂਦੇ ਹੁੰਦੇ ਸੀ ਪਹਿਲਾਂ, ਉਹ ਸਮਾਂ ਹੀ ਨਹੀਂ ਰਿਹਾ, ਕਿਉਂਕਿ ਲੋਕੀ ਡਰਦੇ ਆ ਪਤਾ ਨਹੀਂ ਕਿਹੜੇ ਵੇਲੇ ਡੋਮਾ ਕਿੱਥੇ ਡੁੱਬ ਜਾਣਾ ਬੰਦੇ ਨੇ।
ਬਹੁਤ ਔਖਾ ਆ।
ਹਾਂ ਆ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਵਿੱਚ ਬਹੁਤ ਭਾਰੀ ਇਕੱਠ ਹੋਇਆ ਹੈ। ਜਿੱਥੇ ਏਕਾ ਹੁੰਦਾ ਉੱਥੇ ਸੁਣਵਾਈ ਹੋਣੀ ਚਾਹੀਦੀ ਹੈ। ਆਹ ਟਿੱਪਰ ਜਿਹੜੇ ਵਾਪਸ ਮੋੜੇ ਜਾ ਰਹੇ ਆ।
ਬਸ ਮੁੜੇ ਜਾ ਰਹੇ, ਬਸ ਇੱਧਰ ਸਾਰੀ ਫੋਟੋ ਘੁੰਮ ਕੇ ਲੜ।
ਹਾਂਜੀ ਹਾਂਜੀ।
ਠੀਕ ਹੈ।
ਇਹ ਕਿੰਨੇ ਕੁ ਟਿੱਪਰ ਤੁਸੀਂ ਸਵੇਰ ਦੇ ਮੋੜ ਚੁੱਕੇ ਜੀ ਪਿੱਛੇ?
ਘੱਟੋ ਘੱਟ ਪੱਚੀ ਕੁ ਤਾਂ ਮੁੜ ਗਏ ਜਾਣੀ ਕਿ।
ਠੀਕ ਹੈ ਜੀ।
ਇੱਥੇ ਸਿਰੇ ਤੱਕ ਲੈਣ ਲੱਗੇ ਜੋ ਸਾਰੇ ਲੈ ਕੇ ਚੱਲ ਗਏ, ਕੋਈ ਕਲੋਨੀਆਂ ਨੂੰ ਨਿਕਲ ਗਿਆ, ਕੋਈ ਪਤਾ ਨਹੀਂ ਮੰਗਲੀਆਂ ਨੂੰ ਕਿੱਧਰ ਨਿਕਲ ਗਿਆ। ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਇਹ ਜਦ ਕਿ ਇੱਥੇ ਬਿਲਕੁਲ ਨਹੀਂ ਹੋਣਾ ਚਾਹੀਦਾ।
ਹਾਂਜੀ, ਸਰਦਾਰ ਨਾਜਰ ਸਿੰਘ ਜੀ ਸਾਡੇ ਨਾਲ ਜੁੜੇ ਹੋਏ ਨੇ, ਕੀ ਕਹਿਣਾ ਚਾਹੋਗੇ ਟਿੱਪਰਾਂ ਬਾਰੇ ਜੀ?
ਟਿੱਪਰ ਸਾਡਾ ਨਾਸ ਮਾਰਿਆ ਪਿਆ ਟਿੱਪਰਾਂ ਨਾਲ, ਸਾਨੂੰ ਰਾਹ ਦੇ ਵਿੱਚ ਖਾਲੀ ਵੀ ਲੰਘਣਾ ਔਖਾ ਕੀਤਾ ਪਿਆ। ਕੱਚੇ ਲਾਹ ਕੇ ਮੋਟਰਸਾਈਕਲ ਤਾਂ ਅਸੀਂ ਖੇਤਾਂ ਨੂੰ ਜਾਣ ਲੱਗੇ, ਅਸੀਂ ਲੰਘਦੇ ਆ ਜੀ।
ਜਿਹੜੀ ਆ ਬਦਮਾਸ਼ੀ ਕਰਦੇ ਆ, ਇਹਦੀ ਗੱਲ ਕਰ ਰਿਹਾ ਮੈਂ। ਇਹਦੇ ਪੁਲਿਸ ਨੂੰ ਤਾਂ ਜਵਾਬ ਦੇਣਾ ਪਊਗਾ ਨਾ।
ਸਰਪੰਚ ਵੀ ਦਾ ਉਹ ਬੈਠਾ ਉਹ ਜੀ। ਸੋ ਦੋਸਤੋ, ਉਧਰ ਸਾਡੇ ਪੰਚ ਸਰਪੰਚ ਸਾਹਿਬਾਨ ਖੜੇ ਨੇ, ਸਾਬਕਾ ਸਰਪੰਚ ਵੀ ਖੜੇ। ਸੋ ਸਾਡੇ ਸਾਬਕਾ ਸਰਪੰਚ ਵੀ ਖੜੇ ਨੇ, ਸਾਡੇ ਮੌਜੂਦਾ ਸਰਪੰਚ ਸਰਦਾਰ ਮੱਖਣ ਸਿੰਘ ਜੀ ਖੜੇ ਨੇ। ਖੇਤਾਂ ਨੂੰ ਜਾਣ ਵਾਸਤੇ ਹਰ ਕੋਈ ਪੱਠਿਆਂ ਨੂੰ ਜਾਂਦਾ, ਕੋਈ ਆਪਣੇ ਰੇਹ ਲੈ ਕੇ ਜਾਂਦਾ, ਸੋ ਉਹਨਾਂ ਵਾਸਤੇ ਵੀ ਔਖਾ ਹੁੰਦਾ। ਉਹ ਹੌਲੀ ਹੌਲੀ ਆਹ ਦੇਖੋ, ਜਾਨਵਰ ਆ, ਜਾਨਵਰ ਇਹ ਇਕੱਠ ਨੂੰ ਦੇਖ ਕੇ, ਟਿੱਪਰਾਂ ਨੂੰ ਦੇਖ ਕੇ ਆਪਣਾ ਬੈਲੈਂਸ ਗਵਾ ਜਾਂਦੇ ਆ। ਤੇ ਜੀ
ਵੀ ਬੋਲਦ ਨਾਲ ਵੀ ਗੱਡੀ ਦੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ, ਰੇੜਾ ਇੰਨਾ ਅੱਕਿਆ ਪਿਆ ਬੋਲਦ।
ਤੇ ਬਲਦ ਅੱਕਣੇ ਹੀ ਆਪਣੇ ਆਪ, ਬਲਦ ਦਾ ਰੋਜ਼ ਸਵੇਰੇ ਸ਼ਾਮ ਪੱਠੇ ਲੈਣ ਜਾਣਾ ਹੁੰਦਾ, ਖੇਤੀ ਖੇਤੀਬਾੜੀ ਵਿੱਚ ਜਾਣਾ ਹੁੰਦਾ।
ਬੰਦਿਆਂ ਦੇ ਨੇ ਜਿਹੜਾ ਕੰਮ ਹੋਇਆ ਬੋਲਦ ਨਾਲ ਕਰਕੇ ਦਿਖਾਤਾ।
ਸਾਡੇ ਨਾਲ ਵੀਰ ਅਰਜਨ ਸਿੰਘ ਜੀ ਜੁੜੇ ਹੋਏ ਨੇ। ਸੋ ਇਹ ਵੀ ਦੇਖਿਆ ਵੀ ਜਿਹੜੇ ਟਿੱਪਰਾਂ ਵਾਲੇ ਸੀਗੇ ਡਰਾਈਵਰ, ਇਹਦੇ ਨਾਲ ਗੁੱਥਮ ਗੁੱਥਾ ਹੋਣ ਨੂੰ ਫਿਰਦੇ ਸੀ। ਹਾਂਜੀ ਬਾਈ, ਤਾਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਟੱਕ ਚੱਲ ਰਿਹਾ ਵਾ, ਜਿਹੜੇ ਕਲੋਨੀ ਵਾਲੇ ਵੀ ਆਣ ਹੁੰਦਾ, ਰੋਡ ਵਾਲੇ ਵੀ ਆਉਂਦੇ ਆ, ਅਸੀਂ ਅੱਜ ਬਿਲਕੁਲ ਨਹੀਂ ਇੱਥੋਂ ਲੰਘਣ ਦੇਣ ਦੇਣੇ ਇਹਨਾਂ ਨੂੰ। ਅੱਜ ਮਹੀਨਾ ਹੋ ਗਿਆ ਆਪਣੀਆਂ ਮਨ ਆਈਆਂ ਕਰਦੇ ਨੂੰ। ਕਿਸੇ ਕੰਜਰ ਦੇ ਪੁੱਤ ਨੇ ਇਹ ਨਹੀਂ ਕਿਹਾ ਵੀ ਅਸੀਂ ਸੜਕ ਤੇ ਪਾਣੀ ਛਿੜਕ ਦਈਏ ਵੀ ਪਿੰਡ ਸਾਡਾ ਵੱਸਦਾ ਜਾਂ ਇੱਥੇ ਉੱਜੜਿਆ ਆਇਆ ਵਾ। ਇਹਨਾਂ ਨੂੰ ਸਿਰਫ ਪੈਸਿਆਂ ਤੱਕ ਮਤਲਬ ਹੈ ਲੋਕਾਂ ਨੂੰ, ਪਿੰਡ ਦਾ ਕੋਈ ਮਤਲਬ ਨਹੀਂ। ਕਹਿ ਦੇਵੇ ਜੇ ਕੋਈ ਪੇ ਦਾ ਪੁੱਤ ਕਿਸੇ ਨੇ ਇੱਕ ਦਿਨ ਵੀ ਪਾਣੀ ਦਾ ਛਿੜਕਾਅ ਕੀਤਾ ਹੋਵੇ ਪਿੰਡ ਦੇ ਉੱਤੇ ਦੀ?
ਬਿਲਕੁਲ ਨਹੀਂ ਜੀ, ਅਸੀਂ ਤਾਂ ਆਪ ਨਹੀਂ ਕਦੇ ਦੇਖਿਆ ਜੀ।
ਮਿੱਟੀ ਉੱਡਦੀ ਆ, ਧੂੜ ਉੱਡਦੀ ਆ ਇੰਨੀ, ਕਿਸੇ ਨੇ ਸੋਚਿਆ ਇਸ ਬਾਰੇ?
ਹਾਂਜੀ। ਹਾਂਜੀ ਹਾਂਜੀ।
ਆ ਬਜਰੀਆਂ ਦੇਖੋ ਕੱਢੀਆਂ ਪਈਆਂ ਜਾ ਕੇ, ਸਾਰੀ ਸੜਕ ਤੋੜੀ ਪਈ ਆ ਇਹਨਾਂ ਨੇ।
ਹਾਂਜੀ ਹਾਂਜੀ।
ਆਰ ਮੱਖਣ ਸਿੰਘ ਦੇ ਨੁੱਕਰ ਤੇ ਆ ਕੇ ਕੋਈ ਵੀ ਬੰਦਾ ਆ ਕੇ ਹੁਣ ਵੀ ਦੇਖ ਸਕਦਾ ਵਾ, ਦੋ ਫੁੱਟ ਦਾ ਫਰਕ ਰਹਿ ਗਿਆ ਜੀ, ਦੋ ਫੁੱਟ ਟਿੱਪਰ ਅੱਗੇ ਚੱਲ ਜਾਂਦਾ, ਉਹਦੇ ਡੰਗਰ ਸਾਰੇ ਥੱਲੇ ਆ ਕੇ ਮਰ
ਸੋ ਆਓ ਜੀ, ਆਪਾਂ ਸਾਰੇ ਇਕੱਠੇ ਹੋ ਕੇ ਸਰਦਾਰ ਮੱਖਣ ਸਿੰਘ ਦੇ ਘਰ ਦੇ ਕੋਲ ਜਿਹੜਾ ਨਾਲਾ ਦਬਿਆ ਹੋਇਆ, ਜਿਸ ਦੀ ਗੱਲ ਕਰਦੇ ਨਾਲੇ ਦੀ, ਆਓ ਨਾਲਾ ਦਿਖਾਈਏ ਤੁਹਾਨੂੰ ਮੌਕੇ ਦਾ ਜੋ ਮਾਹੌਲ ਹੈ ਜੀ। ਇਹ ਦੇਖੋ ਜੀ, ਆਹ ਨਾਲੇ ਦੇ ਵਿੱਚ ਉਧਰੋਂ ਆਹ ਰੋਡ ਹੈ ਜੀ ਸਾਡਾ ਜੋ ਦਰਿਆ ਤੋਂ ਆ ਰਿਹਾ, ਦਰਿਆ ਤੋਂ ਉੱਥੋਂ ਆ ਕੇ ਟਿੱਪਰ ਕੱਟ ਮਾਰਦੇ ਨੇ ਅਤੇ ਸਾਹਮਣੇ ਜਿਹੜਾ ਘਰ ਹੈ ਸਰਦਾਰ ਮੱਖਣ ਸਿੰਘ ਦਾ, ਸਵਰਨ ਸਿੰਘ ਦੇ ਸੁਪੁੱਤਰ, ਉਹਨਾਂ ਦੇ ਕੰਧ ਦੇ ਵਿੱਚ ਵੱਜਦਾ ਵੱਜਦਾ ਇਹ ਟਿੱਪਰ ਮਸਾਂ ਹੀ ਰੁਕਿਆ। ਆਹ ਦੇਖ ਸਕਦੇ ਤੁਸੀਂ, ਆਹ ਟਿੱਪਰ ਦੇ ਟਾਇਰਾਂ ਦੇ ਨਿਸ਼ਾਨ ਹੈ ਜੀ। ਆਹ ਜਿਹੜਾ ਨਾਲਾ ਸਾਡੇ ਪਿੰਡ ਦਾ ਪਾਣੀ ਜਿਹੜਾ ਇਹਦਾ ਨਿਕਾਸ ਛੱਪੜ ਵੱਲ ਨੂੰ ਜਾਂਦਾ ਹੈ। ਇਹ ਦੇਖੋ, ਆਹ ਪੂਰਾ ਨਾਲਾ ਬੰਦ ਕੀਤਾ ਗਿਆ।
ਧੱਕ ਮਾਰੀ ਹੋਈ ਹੈ ਪੂਰੀ। ਸੋ ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਨਾਲ ਜੁੜੇ ਨੇ ਸਰਦਾਰ ਮੱਖਣ ਸਿੰਘ ਜੀ, ਜਿਨ੍ਹਾਂ ਦੇ ਘਰ ਦੇ ਵਿੱਚ ਅੱਜ ਟਿੱਪਰ ਵੱਜਦਾ ਵੱਜਦਾ ਰੁਕ ਗਿਆ, ਟਿੱਪਰ ਨੁਕਸਾਨ ਕਰਨ ਲੱਗਿਆ ਜੀ। ਹਾਲਾਂਕਿ ਉੱਥੇ ਜਿਹੜਾ ਪਾਣੀ ਵਾਲਾ ਨਾਲਾ ਸੀਗਾ ਉਹ ਦੱਬ ਚੁੱਕਿਆ ਹੈ। ਵੀਰ ਮੱਖਣ ਸਿੰਘ ਜੀ, ਤੁਸੀਂ ਕੀ ਕਹੋਗੇ ਟਿੱਪਰਾਂ ਬਾਰੇ ਜੀ? ਤੁਹਾਡਾ ਬਿਲਕੁਲ ਫਰੰਟ ਤੇ ਘਰ ਪੈਂਦਾ।
ਸਾਡੇ ਮਹਾਰਾਜ ਬੰਦ ਹੋਣਾ ਚਾਹੀਦਾ, ਕੰਧ ਢਾਹਤੀ ਸਾਰੀ, ਸਾਡੀ ਨਾਲਾ ਢਾਹਤਾ ਗੁਰਦੁਆਰੇ ਸਾਹਿਬ ਦਾ।
ਅੱਛਾ ਜੀ।
ਪਾਣੀ ਸੜਕ ਦੇ ਉੱਤੇ ਆਉਣ ਲੱਗ ਗਿਆ ਇਹ ਟਿੱਪਰ ਵਾਲੇ ਵੀ ਸਾਡੇ ਟਿੱਪਰ ਚੜ੍ਹਨ ਨੂੰ ਫਿਰਦੇ ਆ।
ਜੀ।
ਆਹ ਸਵੇਰੇ ਚਾਰ ਵਜੇ ਟਿੱਪਰ ਮਾਰਿਆ ਕੰਧ ਦੇ ਵਿੱਚ, ਉੱਠ ਕੇ ਦੇਖੇ ਜਾਂਦੀ ਤੇ ਭੱਜ ਗਿਆ ਟਿੱਪਰ ਵਾਲਾ।
ਅੱਛਾ ਜੀ।
ਆਹ ਸਾਰਾ ਪੱਟਿਆ ਨਾਲਾ ਤੋੜਤਾ, ਬਹੁਤ ਨੁਕਸਾਨ ਹੋ ਰਿਹਾ ਸਾਡੇ ਪਿੰਡ ਦਾ।
ਪਹਿਲਾਂ ਵੀ ਆਪਣੇ ਸਾਡੇ ਪਿੰਡ ਦੇ ਬਿੱਲੇ ਦੀ ਗੱਡੀ ਦੇ ਵਿੱਚ ਮਾਰਿਆ ਟਿੱਪਰ, ਉਹ ਵੀ ਤੋੜ ਗਏ ਜੀ।
ਉਹ ਘਰ ਦੇ ਵਿੱਚ ਖੜੀ ਸੀ ਆਪਣੇ ਜੀ?
ਹਾਂਜੀ, ਘਰ ਦੇ ਵਿੱਚ।
ਜੇ ਕੋਈ ਉੱਥੇ ਬੱਚਾ ਹੁੰਦਾ ਉਹਦਾ ਵੀ ਨੁਕਸਾਨ ਕਰ ਸਕਦੇ ਸੀ।
ਹਾਂਜੀ ਹਾਂਜੀ, ਨੁਕਸਾਨ ਕਰ ਸਕਦੇ। ਆਹ ਦੇਖੋ ਇੰਨੀ ਸ਼ਹੀਦਾਂ ਦੇ ਸੰਗਤਾਂ ਦੀ, ਆਹ ਦੇਖੋ ਪਾਣੀ ਸੜਕ ਤੇ ਕਿੱਦਾਂ ਚੱਲਣ ਲੱਗ ਗਿਆ, ਹੁਣ ਗੰਦਾ ਪਾਣੀ ਸੜਕ ਤੇ ਆ ਰਿਹਾ ਜੀ।
ਹਾਂਜੀ ਹਾਂਜੀ।
ਗੁਰਦੁਆਰੇ ਨੂੰ ਰਸਤਾ ਸਿੱਧਾ ਆ ਰਿਹਾ ਜੀ।
ਹਾਂਜੀ।
ਆਹ ਦੇਖੋ ਇਹ ਕਿੰਨਾ ਨੁਕਸਾਨ ਕਰ ਰਿਹਾ ਟਿੱਪਰਾਂ ਵਾਲੇ। ਉਹ ਟਿੱਪਰ ਸਾਰਾ ਨਾਲਾ ਢਾਤਾ ਤੇ ਕੰਧ ਦੇ ਵਿੱਚ ਲੱਗ ਕੇ ਟਿੱਪਰ, ਫਿਰ ਇਹਦਾ ਬੈਕ ਕਰਕੇ ਰਾਤ ਨੂੰ ਕੱਢਿਆ ਤੇ ਕੋਈ ਬੰਦਾ ਵੀ ਮਾਰ ਸਕਦਾ ਕੰਧ ਢਾਹ ਕੇ।
ਅੰਦਰ
ਪਸ਼ੂ ਬੰਨੇ ਹੋਇਆ ਤੇ ਇਹ ਤਾਂ ਸਿੱਧੇ ਲਿਆਂਦੇ ਟਿੱਪਰ, ਭੈਣ ਚੋਂ ਕੰਧ ਢਾਹ ਕੇ ਬੰਦੇ ਨੂੰ ਮਾਰ ਦੇਣਗੇ ਰਾਤ ਨੂੰ ਰੱਜੇ।
ਜੀ ਜੀ।
ਕਾਗਜ਼ਾਂ 'ਚ ਕੋਈ ਨਹੀਂ ਚੱਲ ਰਿਹਾ, ਇਹ ਨਜਾਇਜ਼ ਟਿੱਪ ਚਲਾ ਰਿਹਾ ਕੰਮ ਸਾਰਾ।
ਇਹਨਾਂ ਦਾ ਅਸਲੀ ਰਸਤਾ ਕਿਹੜਾ ਬਣਦਾ ਜੀ ਲੰਘਣ ਵਾਸਤੇ?
ਇਹਨਾਂ ਦਾ ਅਸਲੀ ਰਸਤਾ ਇਹ ਰੋਡ 'ਚ ਹੀ ਬਣਦਾ ਜੀ, ਇਹ ਪਿੰਡ ਬੂਥਗੜ੍ਹ ਦਾ ਨਹੀਂ ਹੈਗਾ। ਤੇ ਆਹ ਦੇਖੋ ਤੁਸੀਂ ਕੀ ਕੀਤਾ ਹੋਇਆ ਵਾ, ਤੇ ਸ਼ਹੀਦਾਂ ਦੇ ਗੁਰਦੁਆਰੇ ਰਾਹ ਜਾਂਦਾ, ਹੁਣ ਪਾਣੀ ਇੱਥੇ ਫਿਰਨਾ, ਇੱਥੇ ਲੋਕ ਕਿੱਦਾਂ ਲੰਘਣੇ, ਸੰਗਤ ਕਿੱਦਾਂ ਲੰਘਣੀ?
ਸੰਗਤ ਬਹੁਤ ਆਉਂਦੀ ਹੈ ਜੀ।
ਸੰਗਤ ਬਹੁਤ ਜ਼ਿਆਦਾ ਆ ਰਹੀ ਹੈ ਜੀ।
ਠੀਕ ਹੈ।
ਇਹ ਬਹੁਤ ਖਰਾਬੀ ਕਰ ਰਹੇ, ਇਹਦੇ ਬਾਰੇ ਸੋਚਿਆ ਜਾਵੇ।
ਸੋ ਦੋਸਤੋ, ਸਾਡੇ ਨਾਲ ਹੈਪੀ ਪੰਚਾਇਤ ਮੈਂਬਰ ਖੜੇ ਨੇ, ਜਿਨ੍ਹਾਂ ਦਾ ਖੁਦ ਦਾ ਟਿੱਪਰ ਵੀ ਹੈ, ਖੁਦ ਦੀ ਜੇਸੀਬੀ ਹੈ। ਆਪਣੇ ਪਿੰਡ ਦੇ ਵਿੱਚ ਘਰੇ ਰੋਟੀ ਪਾਣੀ ਖਾਣ ਵਾਸਤੇ ਇਹਨਾਂ ਨੇ ਆਉਣਾ, ਇਹਨਾਂ ਦਾ ਪਿੰਡ ਵੀ ਹੈ ਜੀ। ਜਿਹੜੇ ਬਾਹਰਲੇ ਟਿੱਪਰ ਹੈ ਉਹਨਾਂ ਨੂੰ ਪਰਮਿਸ਼ਨ ਹੈਗੀ ਸਾਡੇ ਪਿੰਡ ਵਿੱਚ ਲੰਘਣ ਦੀ?
ਨਹੀਂ ਜੀ, ਬਿਲਕੁਲ ਨਹੀਂ ਜੀ। ਬਾਹਰ ਦੇ ਟਿੱਪਰ ਆ ਜਿਹੜਾ, ਉਹਨਾਂ ਨੂੰ ਰਸਤਾ ਉਧਰੋਂ ਪੈਂਦਾ ਜੀ, ਆਪਣੇ ਪਿੰਡ ਦੇ ਵਿੱਚੋਂ ਕੋਈ ਰਸਤਾ ਨਹੀਂ ਪੈਂਦਾ ਉਹਨਾਂ ਨੂੰ ਜੀ। ਰੋਡ ਦਾ ਟੱਕ ਚੱਲਦਾ ਜੀ, ਉਹਨਾਂ ਨੂੰ ਰਸਤਾ ਕਲੋਨੀ ਤੋਂ ਪੈਂਦਾ, ਉਧਰ ਨੂੰ ਲੰਘ ਸਕਦੇ ਆ ਜੀ, ਆਪਣੇ ਪਿੰਡ ਚੋਂ ਨਹੀਂ ਲੰਘ ਸਕਦੇ ਜੀ ਉਹ।
ਠੀਕ ਹੈ ਜੀ।
ਹਾਂਜੀ।
ਤੁਸੀਂ ਸਾਡੇ ਨਗਰ ਦੇ ਪੰਚਾਇਤ ਮੈਂਬਰ ਵੀ ਹੋ, ਤੁਸੀਂ ਖੁਦ ਇਹ ਮਤਾ ਪਾਓ ਤਾਂ ਕਿ ਇਹ ਜੋ ਨੁਕਸਾਨ ਕਰਦੇ ਸਾਡੇ ਪਿੰਡ ਦੇ ਵਿੱਚ ਲੰਘ ਕੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਗੁਰਦੁਆਰਾ ਸ਼ਹੀਦਾਂ ਵਿਖੇ ਸੰਗਤ ਵੀ ਬਹੁਤ ਆਉਂਦੀ ਹੈ ਤੇ ਲੋਕ ਵੀ ਬਹੁਤ ਪਰੇਸ਼ਾਨ ਹੁੰਦੇ ਆ, ਸੜਕਾਂ ਦੇ ਵਿੱਚ ਦਿਨ ਰਾਤ ਆਣੀ ਜਾਣੀ ਰਹਿੰਦੀ ਹੈ। ਇਹ ਟਿੱਪਰਾਂ ਦਾ ਬਹੁਤ ਨੁਕਸਾਨ ਹੈ, ਕੀ ਕਹੋਗੇ ਜੀ?
ਹਾਂਜੀ ਬਿਲਕੁਲ, ਆਪਾਂ ਪਿੰਡ ਦੇ ਨਾਲ ਖੜੇ ਆ ਜੀ, ਵਿਹੜੇ ਦੇ ਨਾਲ ਖੜੇ ਆ, ਆਪਾਂ ਪਿੰਡ ਦੇ ਪੰਚਾਇਤ ਮੈਂਬਰ ਹੋਣ ਦੇ ਨਾਲ ਖੜੇ ਆ ਜੀ, ਭਾਈਚਾਰੇ ਦੇ ਨਾਲ ਆਪਾਂ ਖੜੇ ਆ, ਤੁਹਾਡੇ ਨਾਲ ਖੜੇ ਸਾਰਿਆਂ ਦੇ ਜੀ। ਜਿੱਦਾਂ ਤੁਸੀਂ ਪਿੰਡ ਵਾਲੇ ਕਹੋਗੇ ਆਪਾਂ ਨਾਲ ਖੜਦੇ ਆ ਜੀ।
ਠੀਕ ਹੈ।
ਜੇ ਕੰਮ ਤੁਸੀਂ ਕਹਿੰਦੇ ਆ ਵੀ ਰੋਕਣੇ ਆ ਬਾਹਰਲੇ ਟਿੱਪਰ, ਆਪਾਂ ਰੋਕਣ ਤੇ ਤੁਹਾਡੇ ਨਾਲ ਸਾਰਿਆਂ ਦੇ ਖੜਦੇ ਆ ਜੀ। ਠੀਕ ਹੈ ਜੀ।
ਠੀਕ ਹੈ ਜੀ। ਜੀ ਤੁਹਾਡੇ ਹੱਥ ਦੇ ਵਿੱਚ ਆ ਪੇਪਰ ਚੱਕਿਆ, ਪੈਨ ਚੱਕਿਆ, ਇਹਦੇ ਪਰ ਕੀ ਮਤਾ ਲਿਖਣਾ ਤੁਸੀਂ ਹੁਣ? ਕਿਹਨੂੰ ਦਵੋਗੇ ਮਤਾ ਲਿਖ ਕੇ? ਇਹ
ਇਹ ਮਤਾ ਲਿਖਣਾ ਜੀ ਅਸੀਂ, ਜਿਹੜਾ ਕਿ ਇਹ ਸਾਨੂੰ ਧਮਕੀਆਂ ਦੇ ਰਹੇ ਆ, ਸਾਨੂੰ ਬਗੈਰ ਮਤਲਬ ਤੋਂ ਕਹਿ ਰਿਹਾ ਤੁਹਾਡੇ ਤੇ ਟਿੱਪਰ ਚੜਾ ਦੇਣੇ ਆ, ਤੇ ਬਿਨਾਂ ਨੰਬਰ ਤੋਂ ਬਾਹਰੋਂ ਗੱਡੀਆਂ ਲਿਆ ਕੇ ਚੜਾ ਰਹੇ ਆ, ਇਹ ਘੁਮਾ ਰਹੇ ਆ ਗੈਂਗਸਟਰਾਂ ਦੀਆਂ ਟੱਕ ਵਾਲੇ ਤੇ ਟਿੱਪਰਾਂ ਵਾਲੇ।
ਹੂੰ
ਠੀਕ ਹੈ ਜੀ।
ਹਾਂਜੀ।
ਤੇ ਉਹਦਾ ਜੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਟੱਕ ਵਾਲਾ ਤੇ ਟਿੱਪਰ ਵਾਲਾ ਹੋਊਗਾ ਚਾਹੇ ਕੋਈ ਗੱਡੀ ਦਾ ਹੋ ਜਾਂਦਾ, ਚਾਹੇ ਕੋਈ ਬੰਦੇ ਦਾ ਹੁੰਦਾ।
ਜੀ।
ਅਸੀਂ ਉਹ ਲੈ ਕੇ ਪ੍ਰਸ਼ਾਸਨ ਨੂੰ ਦੇਣਾ, ਇੱਕ ਪ੍ਰਸ਼ਾਸਨ ਨੂੰ ਇੱਥੇ ਦੇਵਾਂਗੇ, ਇੱਕ ਕਮਿਸ਼ਨਰ ਸਾਹਿਬ ਦੇ ਦਫ਼ਤਰ ਦੇਵਾਂਗੇ ਹਾਂਜੀ।
ਜੀ। ਠੀਕ ਹੈ।